B B M B ਨੂੰ ਲੈ ਕੇ ਇਸ ਸਮੇਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਹਰਿਆਣਾ ਨੂੰ ਵਾਧੂ ਪਾਣੀ ਦੇਣ ਦੇ ਮਾਮਲੇ ਦੇ ਵਿੱਚ B B M B ਦੇ ਵੱਲੋਂ ਹਾਈ ਕੋਰਟ ਦੇ ਵਿੱਚ ਦਲੀਲ ਪੇਸ਼ ਕੀਤੀ ਗਈ ਹੈ। B B M B ਦੇ ਵੱਲੋਂ ਕਿਹਾ ਗਿਆ ਕਿ ਜੇਕਰ ਸਮੇਂ ਸਿਰ ਪਾਣੀ ਛੱਡ ਦਿੰਦੇ ਤਾਂ ਪੰਜਾਬ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਜਿਹੜੇ ਨਾ ਬਣਦੇ। ਜੀ ਹਾਂ, ਬਿਲਕੁਲ B B M B ਦੇ ਵੱਲੋਂ ਵੱਡੀ ਦਲੀਲ ਜਿਹੜੀ ਆ ਹਾਈ ਕੋਰਟ ਦੇ ਵਿੱਚ ਪੇਸ਼ ਕੀਤੀ ਗਈ ਹੈ। ਪੰਜਾਬ ਦੇ ਹੜ੍ਹਾਂ ਨੂੰ ਲੈ ਕੇ ਵੱਡਾ ਸਵਾਲੀਆ ਨਿਸ਼ਾਨ ਖੜਾ ਕਰ ਦਿੱਤਾ ਗਿਆ। B B M B ਨੇ ਕਿਹਾ ਕਿ ਜੇਕਰ ਸਮੇਂ ਸਿਰ ਪਾਣੀ ਛੱਡਿਆ ਜਾਂਦਾ ਤਾਂ ਪੰਜਾਬ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਨਾ ਬਣਦੇ। ਪੰਜਾਬ ਨੇ ਸਿੱਧੇ ਤੌਰ ਤੇ ਪਾਣੀ ਛੱਡਣ ਤੋਂ ਨਾ ਕਰ ਦਿੱਤੀ ਸੀ ਤੇ B B M B ਦੇ ਕੋਲ ਸਿਰਫ ਪਾਣੀ ਨੂੰ ਰੈਗੂਲੇਟ ਕਰਨ ਦਾ ਅਧਿਕਾਰ ਹੈ। ਇਸ ਸਮੇਂ ਦੀ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। B B M B ਦੇ ਵੱਲੋਂ ਹਾਈ ਕੋਰਟ ਦੇ ਵਿੱਚ ਹਰਿਆਣਾ ਨੂੰ ਵਾਧੂ ਪਾਣੀ ਨਾ ਦੇਣ ਦੇ ਮਾਮਲੇ ਦੇ ਵਿੱਚ ਦਲੀਲ ਜਿਹੜੀ ਆ ਪੇਸ਼ ਕੀਤੀ ਗਈ ਹੈ। ਇਸ ਦੇ ਸਿੱਟੇ ਵਜੋਂ ਪੰਜਾਬ ਦੇ ਵੱਲੋਂ ਵੀ ਵੱਡਾ ਜਵਾਬ ਜਿਹੜਾ ਆ B B M B ਨੂੰ ਦਿੱਤਾ ਗਿਆ। ਕਿਹਾ ਗਿਆ ਕਿ B B M B ਦੇ ਕੋਲ ਪਾਣੀ ਛੱਡਣ ਦਾ ਅਧਿਕਾਰ ਨਹੀਂ ਹੈ। ਇਹ ਸੰਵਿਧਾਨਿਕ ਢਾਂਚੇ ਦੇ ਅਧੀਨ ਆਉਂਦਾ ਤੇ ਕਿਸੇ ਵੀ ਢਾਂਚੇ ਦੀ ਉਲੰਘਣਾ ਜਿਹੜੀ ਹੈ ਉਸ ਨੂੰ ਬਰਦਾਸ਼ਤ ਜਿਹੜਾ ਨਹੀਂ ਕੀਤਾ ਜਾਵੇਗਾ। ਉਸ ਦੇ ਵਿੱਚ ਬਦਲਾਅ ਨੂੰ ਜਿਹੜਾ ਆ ਸਹਿਮਤੀ ਜਿਹੜੀ ਆ ਨਹੀਂ ਮਿਲ ਸਕਦੀ। ਪਰ B B M B ਨੇ ਆਪਣੇ ਹੀ ਬਿਆਨਾਂ ਤੋਂ ਕਿਤੇ ਨਾ ਕਿਤੇ ਯੂ ਟਰਨ ਮਾਰਿਆ। ਜੀ ਹਾਂ, ਬਿਲਕੁਲ ਕੁਝ ਸਮਾਂ ਪਹਿਲਾਂ ਹੀ B B M B ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਸੀ, ਜਿਸ ਦੇ ਵਿੱਚ ਸਵਾਲ ਕੀਤਾ ਗਿਆ ਸੀ B B M B ਨੂੰ ਕਿ ਜੇਕਰ ਪੰਜਾਬ ਹਰਿਆਣਾ ਨੂੰ ਪਾਣੀ ਦੇ ਦਿੰਦਾ ਤਾਂ ਕੀ ਪੰਜਾਬ ਦੇ ਵਿੱਚ ਹੜ੍ਹ ਨਾ ਆਉਂਦੇ? ਇਸ ਸਵਾਲ ਦੇ ਉੱਤੇ B B M B ਦੇ ਵੱਲੋਂ ਕਿਹਾ ਗਿਆ ਸੀ ਕਿ ਹਰਿਆਣਾ ਦੀ ਮੰਗ ਬਹੁਤ ਛੋਟੀ ਸੀ, ਪਾਣੀ ਦੀ ਮਾਤਰਾ ਘੱਟ ਸੀਗੀ ਤੇ ਜੇਕਰ ਪਾਣੀ ਦੇ ਵੀ ਦਿੰਦੇ ਤਾਂ ਇਸ ਦੇ ਨਾਲ ਕੋਈ ਜ਼ਿਆਦਾ ਫਰਕ ਨਾ ਪੈਂਦਾ, ਪੰਜਾਬ ਦੇ ਵਿੱਚ ਹੜ੍ਹ ਤਾਂ ਆਉਣੇ ਹੀ ਸੀ। ਪਰ ਹੁਣ ਆਪਣੇ ਹੀ ਇਸ ਬਿਆਨ ਤੋਂ B B M B ਜਿਹੜੀ ਮੁੱਕਰਦੀ ਹੋਈ ਨਜ਼ਰ ਆ ਰਹੀ ਹੈ। ਹਾਈ ਕੋਰਟ ਦੇ ਵਿੱਚ ਦਲੀਲ ਦਿੱਤੀ ਹੈ, ਕਿਹਾ ਗਿਆ ਕਿ ਜੇਕਰ ਸਮੇਂ ਸਿਰ ਪਾਣੀ ਛੱਡਿਆ ਜਾਂਦਾ ਤਾਂ ਪੰਜਾਬ ਦੇ ਵਿੱਚ ਹੜ੍ਹ ਨਾ ਆਉਂਦੇ, ਹੜ੍ਹਾਂ ਵਰਗੇ ਹਾਲਾਤ ਜਿਹੜੇ ਨੇ ਉਹ ਨਾ ਬਣਦੇ। ਤਾਂ B B M B ਦੇ ਵੱਲੋਂ ਕਿਹਾ ਗਿਆ ਕਿ B B M B ਦਾ ਅਧਿਕਾਰ ਹਰ ਮਹੀਨੇ ਪਾਣੀ ਨੂੰ ਰੈਗੂਲੇਟ ਕਰਨਾ ਆ, ਇਸ ਨਾਲ ਸੂਬਿਆਂ ਦੇ ਕੁੱਲ ਹਿੱਸੇ 'ਚ ਤਬਦੀਲੀ ਜਿਹੜੀ ਹੈ ਨਹੀਂ ਆਉਂਦੀ। ਇਸ ਦੇ ਨਾਲ ਹੀ ਪੰਜਾਬ ਨੇ ਹਰਿਆਣਾ ਨੂੰ ਪਾਣੀ ਦੇਣ ਤੋਂ ਮਨਾ ਕਰ ਦਿੱਤਾ ਸੀ। ਪੰਜਾਬ ਨੇ ਪਾਣੀ ਛੱਡਣ ਤੋਂ ਸਿੱਧੇ ਤੌਰ ਤੇ ਨਾ ਕਰ ਦਿੱਤੀ ਸੀ। ਮੌਨਸੂਨ ਦੇ ਵਿੱਚ ਪਾਣੀ ਨੂੰ ਡਾਊਨ ਸਟ੍ਰੀਮ ਦੇ ਵਿੱਚ ਛੱਡਣਾ ਪਿਆ। ਤਾਂ ਹੁਣ ਹਰਿਆਣਾ ਨੂੰ ਪਾਣੀ ਨਾ ਦੇਣ ਦੇ ਮਾਮਲੇ ਦੇ ਵਿੱਚ ਕਾਫੀ ਜ਼ਿਆਦਾ ਵਿਵਾਦ ਜਿਹੜਾ ਆ ਖੜਾ ਹੋ ਗਿਆ। ਦੱਸ ਦਈਏ ਕਿ ਅਪ੍ਰੈਲ ਦੇ ਵਿੱਚ ਇਹ ਮਾਮਲਾ ਖੜਾ ਹੋਇਆ ਸੀ, ਜਦੋਂ ਹਰਿਆਣਾ ਦੇ ਵੱਲੋਂ ਪੰਜਾਬ ਤੋਂ ਵਾਧੂ ਪਾਣੀ ਦੀ ਮੰਗ ਕੀਤੀ ਗਈ ਸੀ, ਪਰ ਪੰਜਾਬ ਦੇ ਵੱਲੋਂ ਸਿੱਧੇ ਤੌਰ ਤੇ ਵਾਧੂ ਪਾਣੀ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਸੀ। ਪੰਜਾਬ ਸਰਕਾਰ ਦੇ ਵੱਲੋਂ ਕਿਹਾ ਗਿਆ ਸੀ ਕਿ ਪੰਜਾਬ ਖੁਦ ਪਾਣੀ ਦੀ ਘਾਟ ਦੇ ਨਾਲ ਗੁਜ਼ਰ ਰਿਹਾ ਹੈ, ਪੰਜਾਬ ਨੂੰ ਖੁਦ ਪਾਣੀ ਦੀ ਜ਼ਰੂਰਤ ਹੈ, ਅਜਿਹੇ ਦੇ ਵਿੱਚ ਵਾਧੂ ਪਾਣੀ ਜਿਹੜਾ ਆ ਕਿਵੇਂ ਦਿੱਤਾ ਜਾ ਸਕਦਾ।